ਅੰਗਦ ਗੁਰੂ ਅਮਰਦਾਸ ਪੈ ਬੰਦ। ਸ਼੍ਰੀ ਨਾਨਕ ਅੰਗਦ ਗੁਰੂ ਅਮਰਦਾਸ ਪੈ ਬੰਦ। ਰਾਮਦਾਸ ਅਰਜਨ ਗੁਰੂ ਸ਼੍ਰੀ ਗੁਰੂ ਹਰਗੋਬਿੰਦ। ਸ਼੍ਰੀ ਰਾਏ ਹਰਿ ਕ੍ਰਿਸ਼ਨ ਗੁਰੂ ਤੇਗ ਬਹਾਦਰ ਚੰਦ। ਸ਼੍ਰੀ ਗੁਰੂ ਦਸਵੇਂ ਪਾਤਸ਼ਾਹ, ਸ਼੍ਰੀ ਗੁਰੂ ਦਸਵੇਂ ਪਾਤਸ਼ਾਹ ਨਮੋ ਚਰਨ ਅਰਬਿੰਦ। ਸ਼੍ਰੀ ਗੁਰੂ ਗੋਬਿੰਦ ਸਿੰਘ ਤਾਂਘ ਲੱਗੀ ਬਿੰਦ ਬਿੰਦ, ਵਾਰ ਦੇਵਾਂ ਜਿੰਦ ਜਿੰਦ ਵੇਖ ਲਾਂ ਦੀਦਾਰ ਮੈਂ। ਦੀਦ ਨੇ ਵਿਛਾਈ ਕਰਾਂ ਮਨ ਤਨ ਵੇਚ ਮਰਾਂ, ਸ਼ਰਧਾ ਮੌਜ ਜੀਵ ਮਰਾਂ ਜਾਵਾਂ ਬਲਿਹਾਰ ਮੈਂ। ਨਾ ਜੀਵੇ ਨਾ ਜੀਵੇ ਜਿਹੜਾ ਰਾਮ ਦਾ, ਨਾ ਜੀਵੇ ਨਾ ਜੀਵੇ ਜਿਹੜਾ ਰਾਮ ਦਾ ਜੋਗੀ। ਓ ਨਾ ਜੀਵੇ ਨਾ ਜੀਵੇ ਜਿਹੜਾ
ਨਾਮ ਦਾ ਜੋਗੀ, ਨਾ ਜੀਵੇ ਜਿਹੜਾ ਨਾਮ ਦਾ ਜੋਗੀ, ਨਾ ਜੀਵੇ ਨਾ ਜੀਵੇ ਜਿਹੜਾ ਨਾਮ ਦਾ ਜੋਗੀ।
ਓ ਨਾ ਜੀਵੇ ਨਾ ਜੀਵੇ ਜਿਹੜਾ ਰਾਮ ਦਾ ਜੋ, ਨਾ ਜੀਵੇ ਨਾ ਜੀਵੇ ਜਿਹੜਾ ਰਾਮ ਦਾ ਜੋਗੀ।
ਜੀਵੇ ਨਾ ਜੀਵੇ ਜਿਹੜਾ ਨਾਮ ਦਾ ਜੋਗੀ, ਨਾ ਜੀਵੇ ਨਾ ਜੀਵੇ ਜਿਹੜਾ ਨਾਮ ਦਾ ਜੋਗੀ।
ਕਬੀਰ ਬਿਰਹੋਂ ਭੁਜੰਗਮ ਮਨ ਵਸੈ, ਮਨ ਤਨ ਮਾਨੈ ਕੋ। ਰਾਮ ਵਿਜੋਗੀ ਨਾ ਜੀਆ, ਜੀਆ ਤਾ ਬਉਰਾ। ਮਾਨਯੋਗ ਸਤਸੰਗੀਓ, ਸੁਭਾਗੀਆਂ ਘੜੀਆਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦੀ ਹਜ਼ੂਰੀ ਵਿੱਚ ਬੈਠਣ ਦੀਆਂ ਪ੍ਰਾਪਤ ਹੋਈਆਂ। ਬਾਣੀ ਦੀ ਪੰਕਤੀ ਹੈ, ਵੱਡ ਭਾਗੀ ਹਰ ਸੰਗਤ ਪਾਵਾ, ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਸ਼੍ਰੀਮਾਨ Sant Baba Ratan Singh Ji, ਜਿਨ੍ਹਾਂ ਦੀ ਯਾਦ ਨੂੰ ਤਾਜ਼ਾ ਕਰਨ ਵਾਸਤੇ ਨੀਤੀ ਵਾਲਾ ਕਹਿੰਦਾ ਹੈ, ਕਹਿੰਦਾ ਏਕ ਬਿਸ਼ਰਤ ਪ੍ਰਾਨ ਹਿਤ ਲਈ। ਇੱਕ ਉਹ ਗੁਰਮੁਖ ਹੁੰਦੇ ਆ ਜਿਨ੍ਹਾਂ ਨੂੰ ਵਿਛੋੜੇ ਦਾ ਦੁੱਖ ਲੱਗ ਜਾਂਦਾ ਹੈ। ਇੱਕ ਤਾਂ ਮਹਾਂਪੁਰਖ ਸਰੀਰ ਕਰਕੇ ਚਲੇ ਜਾਂਦੇ ਆ ਤੇ ਇੱਕ ਕਈ ਵਾਰੀ ਸਰੀਰ ਹੁੰਦਿਆਂ ਵੀ ਵਿਛੋੜੇ ਦਾ ਦੁੱਖ ਲੱਗ ਜਾਂਦਾ। ਮੇਰਾ ਕਹਿਣ ਦਾ ਮਤਲਬ ਹੈ, ਥੋੜੇ ਦਿਨ ਹੋਏ ਆ, ਦਸਵੇਂ ਪਾਤਸ਼ਾਹ ਨੇ ਗੁਰਤਾ ਗੱਦੀ ਦਿੱਤੀ ਗੁਰੂ ਗ੍ਰੰਥ ਸਾਹਿਬ ਨੂੰ। ਉਸ ਤੋਂ ਦੋ ਦਿਨ ਉਪਰੰਤ ਸਿੱਖ ਪੁੱਛਦੇ ਰਹੇ ਵੀ ਗੁਰੂ ਗ੍ਰੰਥ ਸਾਹਿਬ 'ਚ ਕਿੰਨੀ ਤਾਕਤ ਹੈ। ਦਸਵੇਂ ਪਾਤਸ਼ਾਹ ਸਿੱਖਾਂ ਦੇ ਨਾਲ ਦੋ ਦਿਨ ਇਹੀ ਵਿਚਾਰ ਕਰਦੇ ਰਹੇ, ਜਿਹੜੇ ਆਪਾਂ ਸੁਣਦੇ ਹਾਂ ਵੀ ਬਵੰਜਾ ਬਚਨ ਹੈ ਦਸਵੇਂ ਪਾਤਸ਼ਾਹ ਦੇ। ਦਸਵੇਂ ਪਾਤਸ਼ਾਹ ਜੋਤੀ ਜੋਤ ਸਮਾਏ, ਸਿੰਘਾਂ ਦੀ ਕਿਹੇ ਜਿਹੀ ਹਾਲਤ ਹੋਣੀ ਹੈ। ਆਪਾਂ ਪੰਕਤੀ ਪੜ੍ਹੀ, ਰਾਮ ਵਿਜੋਗੀ ਨਾ ਜੀਆ। ਦਸਵੇਂ ਪਾਤਸ਼ਾਹ ਦੇ ਜੋਤੀ ਜੋਤ ਸਮਾਉਣ ਤੋਂ ਉਪਰੰਤ ਦਿਹਾੜਾ ਆਇਆ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਮਹਾਰਾਜ ਦਾ ਪ੍ਰਕਾਸ਼ ਉਤਸਵ। ਉਸ ਵੇਲੇ ਬੇਬੇ ਨਾਨਕੀ ਦੀ ਕੀ ਹਾਲਤ ਹੋਣੀ ਹੈ ਜਦੋਂ ਗੁਰੂ ਨਾਨਕ ਨੇ ਬੇਈ ਨਦੀ 'ਚ ਚੁੱਭਾ ਮਾਰਿਆ। ਗੁਰੂ ਨਾਨਕ ਦੇਵ ਜੀ ਮਹਾਰਾਜ ਬੇਈ ਨਦੀ 'ਚ ਚੁੱਭਾ ਮਾਰਿਆ, ਵੱਡੇ ਵੱਡੇ ਗੋਤੇਖੋਰ ਆਏ ਵੇ ਆ, ਵੱਡੇ ਵੱਡੇ ਮਛਿਆਰੇ ਮੱਛੀਆਂ ਫੜਨ ਵਾਲੇ ਲਿਆਂਦੇ ਆ ਦੌਲਤ ਖਾਨ ਨਵਾਬ ਵਰਗਿਆਂ ਨੇ। ਜੈ ਰਾਮ ਨੂੰ ਉਦਾਸ ਦੇਖ ਕੇ ਬੇਬੇ ਨਾਨਕੀ ਪੁੱਛਦੀ ਹੈ, ਕਹਿੰਦੀ ਕੀ ਗੱਲ ਹੈ? ਕਹਿੰਦਾ ਦੋ ਦਿਨ ਹੋ ਗਏ ਬੇਈ ਨਦੀ ਚੋਂ ਸਰੀਰ ਨਹੀਂ ਥਿਆਇਆ।
ਫਿਰ ਤੀਜਾ ਦਿਨ ਆਇਆ, ਬੇਬੇ ਨਾਨਕੀ ਨੇ ਜਿਵੇਂ ਆਪਾਂ ਪੰਕਤੀ ਪੜ੍ਹੀ ਵਿਛੋੜੇ ਦੇ ਦੁੱਖ ਦੀ, ਬੇਬੇ ਨਾਨਕੀ ਨੇ ਅੰਮ੍ਰਿਤ ਵੇਲੇ ਫਿਰ ਗੁਰੂ ਨਾਨਕ ਨੂੰ ਚੇਤੇ ਕੀਤਾ। ਪੰਕਤੀ ਪੜ੍ਹਿਓ ਗੱਜ ਵੱਜ ਕੇ, ਸਮਾਂ ਹੋ ਚੱਲਿਆ, ਮੈਂ ਸਮਾਪਤੀ ਕਰਾਂ। ਉਹ ਤੈਨੂੰ ਯਾਦ ਕਰਾਂ ਤੇ ਰੋਵਾਂ, ਪਾਦੀ ਨਾ ਵਿਛੋੜਾ ਭੈਣ, ਤੈਨੂੰ ਯਾਦ ਕਰਾਂ ਤੇ ਨਾਲੇ ਰੋ, ਪਾਦੀ ਨਾ ਵਿਛੋੜਾ ਭੈਣ ਨੂੰ। ਉਹ ਪਾਦੀ ਨਾ ਵਿਛੋੜਾ ਭੈਣ। ਫਰੀਦਾ ਬਾਰ ਪਰਾਏ ਬੈਸਨਾ ਸਾਈਂ ਮੁਝੇ ਨਾ ਦੇ, ਜੇ ਤੂੰ ਏਵਾ ਰੱਖ ਸੀ ਜੀਉ ਸਰੀਰੋਂ ਲੈ। ਬੇਬੇ ਨਾਨਕੀ ਨੇ ਵਿਛੋੜੇ ਨੂੰ ਅਨੁਭਵ ਕਰਦਿਆਂ ਗੁਰੂ ਨਾਨਕ ਨੂੰ ਚੇਤੇ ਕੀਤਾ ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਤੀਜੇ ਦਿਨ ਬੇਈ ਨਦੀ ਚੋਂ ਬਾਹਰ ਆ ਗਏ ਤੇ ਮੂਲ ਮੰਤਰ ਦਾ ਪਾਠ ਜਿਹੜੀ ਬਾਣੀ ਦਰਗਾਹ ਚੋਂ ਲਿਆਏ ਗੁਰੂ ਨਾਨਕ ਸਾਹਿਬ ਮਹਾਰਾਜ। ਇਸੇ ਤਰ੍ਹਾਂ ਮਰਦਾਨਾ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਕਹਿੰਦਾ, ਕਹਿੰਦਾ ਮਹਾਰਾਜ ਜੀ, ਕਹਿੰਦੇ ਹਾਂ ਵੀ ਮਰਦਾਨਿਆ, ਸੰਤ ਉਹਨੂੰ ਕਹਿੰਦੇ ਜਿਹੜਾ ਮੌਤ ਨੂੰ ਕਾਬੂ ਕਰ ਲੇ। ਜੇ ਹੁਣ ਮੇਰੇ ਵਰਗਾ ਹਸਪਤਾਲਾਂ 'ਚ ਦਾਖਲ ਹੀ ਹੁੰਦਾ ਤੁਰਿਆ ਫਿਰਦਾ, ਇਉਂ ਸਮਝੋ ਵੀ ਹਜੇ ਗੱਲ ਬਣੀ ਨਹੀਂ। ਮੈਂ ਦੇਖਿਆ ਵੀ ਮਹਾਂਪੁਰਖ ਜਿਨ੍ਹਾਂ ਦੀਆਂ ਕਮਾਈਆਂ ਕੀਤੀਆਂ ਹੋਣ ਤੇ ਉਹ ਦੱਸ ਦੇਣਗੇ ਵੀ ਫਲਾਨੇ ਦਿਨ ਨੂੰ ਮੈਂ ਚਲਿਆ ਜਾਣਾ। ਸੰਤ ਬਾਬਾ ਕਿਰਪਾਲ ਸਿੰਘ ਜੀ ਛੰਨਾ ਵਾਲੇ, ਜਿਨ੍ਹਾਂ ਦੀ ਬਰਸੀ ਤੇ ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ ਗਏ। ਇਹ ਕੀ ਲਿਖਿਆ ਲਿਖੇ ਮੈਨੂੰ ਦੱਸ ਦੇ।
ਦਸ ਮਿੰਟ ਹੋਰ ਲਾ ਦਿਓ ਜੀ।
ਓਕੇ। ਸਾਧ ਸੰਗਤ, ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ ਗਏ ਬਾਬਾ ਕਿਰਪਾਲ ਸਿੰਘ ਜੀ ਦੀ ਬਰਸੀ ਤੇ। ਉਸ ਵੇਲੇ ਸੈਕਟਰੀ ਪੁਣਾ ਕਰਦਿਆਂ ਸੰਤ ਅਜੈਬ ਸਿੰਘ ਬੋਪਾ ਰਾਏ ਵਾਲੇ।
ਸੰਤ ਅਜਾਇਬ ਸੋਹਣੀ ਥੋੜ੍ਹੇ ਜਿਹਾ ਕੱਟੜ ਸੀ, ਉਹਨਾਂ ਨੇ ਬਚਨ ਬਿਲਾਸ ਕੀਤੇ। ਇਹ ਸੰਤਾਂ ਨੇ ਆਪ ਬਚਨ ਮੈਨੂੰ ਦੱਸੇ, ਬਾਬਾ ਅਜਾਇਬ ਸਿੰਘ ਨੇ। ਉਹ ਕਹਿੰਦੇ ਵੀ ਅਸੀਂ ਤਾਂ ਥੋੜ੍ਹਾ ਜਿਹਾ ਰੁੱਖੇ ਬੋਲੇ। ਕਹਿੰਦਾ ਵੀ ਸੰਤ ਮਹਾਰਾਜ ਦੇਖੇ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਕਹਿੰਦਾ ਸੰਤਾਂ ਨੇ ਖੜ ਕੇ, ਉਦੋਂ ਖੜ ਕੇ ਕੀਰਤਨ ਕਰਿਆ ਕਰਦੇ ਸੰਤ। ਕਹਿੰਦਾ ਖੜ ਕੇ ਸੰਤ ਕੀਰਤਨ ਕਰਨ ਲੱਗੇ। ਕਹਿੰਦਾ ਪਹਿਲਾਂ ਸੰਤ ਕਹਿੰਦੇ ਵੀ ਬਾਬਾ ਸੁੰਦਰ ਸਿੰਘ ਨੇ ਪੰਜ ਰਤਨ ਪੈਦਾ ਕੀਤੇ ਆ, ਸੰਤ ਬਾਬਾ ਸੁੰਦਰ ਸਿੰਘ ਜੀ ਨੇ ਨਾ। ਕਹਿੰਦਾ ਸੰਤ ਨਰਾਇਣ ਸਿੰਘ ਲਧਾਈ ਲਧਾਈ ਕਿਆਂ ਵਾਲੇ ਸੰਤ ਆਂਦਾ ਗਿਣਦੇ ਆਏ, ਆਂਦਾ ਪੰਜਵਾਂ ਦਾ ਜਦੋਂ ਮੇਰਾ ਨਾਂ ਲਿਆ ਨਾ, ਆਂਦਾ ਮੈਨੂੰ ਧਰਤੀ ਵੇਲ ਨਾ ਦੇਵੇ। ਆਂਦਾ ਵੀ ਇਹਨੂੰ ਸੰਤ ਕਹਿੰਦੇ ਆ। ਇਸੇ ਤਰ੍ਹਾਂ ਮਰਦਾਨਾ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਕਹਿੰਦਾ, ਮਹਾਰਾਜ ਜੀ, ਕਹਿੰਦੇ ਹਾਂ ਬਈ ਮਰਦਾਨਿਆ। ਕਹਿੰਦਾ ਮੈਂ ਤੁਹਾਡੇ ਨਾਲ ਨਾ ਚੁਰੰਜਾ ਸਾਲ ਰਬਾਬ ਵਜਾਈ ਹੈ। ਮਰਦਾਨੇ ਨੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨਾਲ ਚੁਰੰਜਾ ਸਾਲ ਰਬਾਬ ਵਜਾਈ ਤੇ ਗੁਰੂ ਨਾਨਕ ਨੇ ਉੱਨੀ ਰਾਗਾਂ ਦੇ ਵਿੱਚ ਬਾਣੀ ਉਚਾਰਨ ਕੀਤੀ। ਉਹ ਬਾਣੀ ਸਾਰੀ ਇਕੱਤੀ ਰਾਗਾਂ 'ਚ ਹੈ। ਗੁਰੂ ਨਾਨਕ ਨੇ ਉੱਨੀ ਰਾਗਾਂ 'ਚ ਬਾਣੀ ਉਚਾਰਨ ਕੀਤੀ ਤੇ ਮਰਦਾਨੇ ਨੇ ਚੁਰੰਜਾ ਸਾਲ ਰਬਾਬ ਵਜਾਈ ਗੁਰੂ ਨਾਨਕ ਨਾਲ। ਮਹਾਰਾਜ ਕਹਿੰਦੇ ਮਰਦਾਨਿਆਂ ਕਿਉਂ? ਕਹਿੰਦਾ ਬਾਬਾ ਜੀ ਤੁਸੀਂ ਦੱਸਦੇ ਹੁੰਨੇ ਆ ਬਈ ਇੱਕ ਤਾਂ ਜਿਹੜੇ ਸਵਾਸ ਆ ਇਹ ਰੱਬ ਨੇ ਗਿਣ ਕੇ ਦਿੱਤੇ ਆ, ਕਿਸੇ ਦੀ ਮਰਜ਼ੀ ਦੇ ਨਾਲ ਇੱਕ ਵੀ ਸਵਾਸ ਨਹੀਂ ਆ ਸਕਦਾ। ਜੇ ਕੋਈ ਬੰਦਾ ਕਹੇ ਨਾ ਮੇਰੀ ਜੀ ਮੇਰੀ ਮਰਜ਼ੀ ਦੇ ਨਾਲ ਸਾਹ ਲੈ ਲੈ ਕੇ ਨਹੀਂ ਲਿਆ ਜਾਂਦਾ, ਨਹੀਂ ਬਦਨ ਘਟਣ ਤਿਲ ਸਾਰ। ਕਹਿੰਦਾ ਮਹਾਰਾਜ ਜੀ ਤੁਸੀਂ ਕਹਿੰਦੇ ਆ ਸਵਾਸ ਗਿਣ ਕੇ ਦਿੱਤੇ ਆ, ਹਾਂ ਬਈ ਮਰਦਾਨਿਆ, ਇਹ ਸਵਾਸਾਂ ਦੀ ਖਾਤਰ ਫਰੀਦ ਕਹਿੰਦਾ, ਫਰੀਦਾ ਜੇ ਜਾਣਾ ਤਿਲ ਥੋਰੜੇ ਤਾਂ ਸੰਭਲ ਬੁੱਕ ਭਰੀ, ਜੇ ਜਾਣਾ ਸੋ ਨੱਢੜਾ ਤਾਂ ਥੋੜਾ ਮਾਣ ਕਰੀ। ਫਰੀਦ ਸਵਾਸਾਂ ਦੀ ਖਾਤਰ ਕਹਿੰਦਾ, ਫਰੀਦਾ ਜੇ ਜਾਣਾ ਤਿਲ ਥੋਰੜੇ ਤਾਂ ਸੰਭਲ ਬੁੱਕ ਭਰੀ, ਜੇ ਜਾਣਾ ਸੋ ਨੱਢੜਾ ਤਾਂ ਥੋੜਾ ਮਾਣ ਕਰੀ।
ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਮਰਦਾਨਾ ਕਹਿੰਦਾ, ਮਹਾਰਾਜ ਜੀ ਇਹ ਵੀ ਮੈਂ ਸੁਣਿਆ ਵੀ ਸਵਾਸ ਆ ਜਿਹੜੇ ਇਹਨੂੰ ਕੋਈ ਵਧਾ ਘਟਾ ਨਹੀਂ ਸਕਦਾ, ਤੇ ਸੱਚੇ ਪਾਤਸ਼ਾਹ ਦਿਨ ਤੇ ਰਾਤ ਵੀ ਰੱਬ ਨੇ ਗਿਣ ਕੇ ਦਿੱਤੇ, ਜੋ ਦਿਨ ਆਵਾ ਸੋ ਦਿਨ ਜਾਈ, ਕਰਨਾ ਕੂਚ ਰਹਿਣ ਥਿਰ ਨਾਹੀ। ਕਹਿੰਦਾ ਬਾਬਾ ਜੀ ਦਿਨ ਤੇ ਰਾਤ ਸਵਾਸ ਰੱਬ ਨੇ ਗਿਣ ਕੇ ਦਿੱਤੇ ਆ, ਤੇ ਮਹਾਰਾਜ ਹੋਰ ਵੀ ਕੋਈ ਚੀਜ਼ ਹੁੰਦੀ ਆ? ਕਹਿੰਦੇ ਹਾਂ ਮਰਦਾਨੇ ਹੁੰਦੀ ਆ। ਕਹਿੰਦਾ ਬਾਬਾ ਜੀ ਕਿਹੜੀ? ਕਹਿੰਦੇ ਇੱਕ ਬੰਦੇ ਵਾਸਤੇ ਧਰਤੀ ਵੀ ਲਿਖੀ ਆ ਜਿੱਥੇ ਬੰਦੇ ਨੇ ਮਰਨਾ। ਮੂਸਾ ਭੱਜਿਆ ਮੌਤ ਤੋਂ, ਮੌਤ ਅੱਗੇ ਖੜੀ। ਕਹਿੰਦਾ ਬਾਬਾ ਜੀ ਧਰਤੀ ਲਿਖੀ ਹੁੰਦੀ ਹੈ? ਕਹਿੰਦੇ ਹਾਂ ਮਰਦਾਨੇ ਧਰਤੀ ਲਿਖੀ ਹੈ ਜਿੱਥੇ ਬੰਦੇ ਨੇ ਜਾ ਕੇ ਸਰੀਰ ਛੱਡਣਾ। ਕਹਿੰਦਾ ਬਾਬਾ ਜੀ ਹੋਰ? ਕਹਿੰਦੇ ਮਰਦਾਨਿਆ ਇੱਕ ਟਾਈਮ ਨਹੀਂ ਲੰਘਦਾ ਕਿਸੇ ਤੋਂ, ਲੱਖ ਵੈਦਗੀ ਵੈਦ ਲਗਾ ਚੁੱਕੇ, ਧੁਰੋਂ ਟੁੱਟ ਗਈ ਕਿਸੇ ਨੇ ਜੋੜਨੀ ਨਹੀਂ। ਕਹਿੰਦੇ ਮਰਦਾਨਿਆ ਟਾਈਮ ਨਹੀਂ ਲੰਘਦਾ ਵੱਡਿਆਂ ਵੱਡਿਆਂ ਤੋਂ, ਤੇ ਸਵਾਸ ਗਿਣ ਕੇ ਦਿੱਤੇ ਆ। ਮਰਦਾਨਾ ਕਹਿੰਦਾ ਬਾਬਾ ਜੀ, ਕਹਿੰਦੇ ਹਾਂ ਬਈ। ਕਹਿੰਦੇ ਮੈਨੂੰ ਦੱਸੋ ਵੀ ਮੈਂ ਕਿੱਥੇ ਮਰਨਾ। ਕਹਿੰਦੇ ਮਰਦਾਨਿਆ ਤੇਰੇ ਵਾਸਤੇ ਧਰਤੀ ਨਾ ਉਹ ਨਦੀ ਦੇ ਕਿਨਾਰੇ ਖੁਰਮਾ ਸ਼ਹਿਰ ਹੈ ਜਿੱਥੇ ਤੈਂ ਸਰੀਰ ਛੱਡਣਾ। ਕਹਿੰਦਾ ਬਾਬਾ ਜੀ ਸਵਾਸ ਵੀ ਦੱਸ ਦਿਓ ਕਿੰਨੇ ਕੁ ਰਹਿੰਦੇ ਆ ਮੇਰੇ। ਜਦੋਂ ਕਿਹਾ ਨਾ ਵੀ ਸਵਾਸ ਵੀ ਦੱਸ ਦਿਓ ਕਿੰਨੇ ਕੁ ਰਹਿੰਦੇ ਆ, ਮਹਾਰਾਜ ਕਹਿੰਦੇ ਮਰਦਾਨਿਆ ਜਦੋਂ ਤੂੰ ਸਾਡੇ ਨਾਲ ਜਾਵੇਂਗਾ ਨਾ ਉੱਥੇ, ਤੇ ਤੈਨੂੰ ਦਿਨ ਚੜ੍ਹਦੇ ਨੂੰ ਪਤਾ ਲੱਗ ਜੂ ਤੇਰੇ ਸਵਾਸ ਕਿੰਨੇ ਆ, ਤੇ ਧਰਤੀ ਤੇਰੇ ਵਾਸਤੇ ਉੱਥੇ ਲਿਖੀ ਆ, ਸਮਾਂ ਲੰਘਣਾ ਨਹੀਂ। ਸਤਿਗੁਰੂ ਜੀ ਨੇ ਸਿੰਧ ਦਾ ਦੌਰਾ ਕੀਤਾ ਤੇ ਜਦੋਂ ਉੱਥੇ ਆਏ ਜਗ੍ਹਾ ਤੇ ਖੁਰਮੇ ਸ਼ਹਿਰ 'ਚ ਰਾਤ ਕੱਟੀ, ਤੇ ਦਿਨ ਚੜ੍ਹਦੇ ਨੂੰ ਜਦੋਂ ਮਰਦਾਨਾ ਗੁਰੂ ਨਾਨਕ ਦੇ ਚਰਨਾਂ 'ਚ ਆਉਂਦਾ ਤੇ ਮਹਾਰਾਜ ਕਹਿੰਦੇ ਮਰਦਾਨਿਆ ਕੀ ਗੱਲ ਹੈ, ਅੱਜ ਉਹ ਚਿਹਰਾ ਨਹੀਂ ਬਈ ਜਿਹੜਾ ਤੇਰਾ ਕੱਲ੍ਹ ਸੀ। ਜਦੋਂ ਕਿਹਾ ਨਾ ਵੀ ਅੱਜ ਉਹ ਚਿਹਰਾ ਨਹੀਂ ਜਿਹੜਾ ਤੇਰਾ ਕੱਲ੍ਹ ਸੀ, ਤੇ ਮਰਦਾਨਾ ਕਹਿਣ ਲੱਗਾ ਸੱਚੇ ਪਾਤਸ਼ਾਹ ਚਿਹਰਾ ਅੱਜ ਤਾਂ ਨਹੀਂ, ਅੱਜ ਮੈਨੂੰ ਪਤਾ ਵੀ ਮੈਂ ਚੜ੍ਹਾਈ ਕਰ ਜਾਣਾ।
ਅੱਜ ਮੇਰਾ ਨਾ ਚਿਹਰਾ ਉਹੋ ਜਿਹਾ ਤਾਂ ਨਹੀਂ ਰਿਹਾ। ਸੱਚੇ ਪਾਤਸ਼ਾਹ ਮਲਕੜ ਮੌਤ ਜਾਂ ਆਪਸੀ ਸਭ ਦਰਵਾਜ਼ੇ ਭੰਨ। ਕਹਿੰਦਾ ਮਹਾਰਾਜ ਜਿਹੜਾ ਅੱਜ ਮੇਰੇ ਤੇ ਸਮਾਂ ਆਉਣਾ ਹੈ, ਇਹ ਜਦੋਂ ਆਉਂਦਾ ਨਾ, ਇਹ ਤਾਂ ਭਾਵਾਂ ਦੀ ਬੰਦਾ ਸੱਤਾਂ ਜਿੰਦਿਆਂ ਤੋਂ ਅੰਦਰ ਜਾ ਕੇ ਪੈ ਜੇ ਤੇ ਮਹਾਰਾਜ ਜੀ ਮੌਤ ਉੱਥੇ ਵੀ ਨਹੀਂ ਛੱਡਦੀ। ਕਹਿੰਦੇ ਮਰਦਾਨਿਆ ਇਉਂ ਦੱਸ ਬਈ ਤੈਨੂੰ ਕਿਵੇਂ ਪਤਾ ਬਈ ਤੈਂ ਅੱਜ ਸਰੀਰ ਛੱਡ ਜਾਣਾ? ਕਹਿੰਦਾ ਸੱਚੇ ਪਾਤਸ਼ਾਹ ਤੁਹਾਡਾ ਬਚਨ ਹੈ ਬਈ ਜਿਹੜਾ ਸਵਾਸ ਹੈ ਇਹਦਾ ਪਤਾ ਨਹੀਂ ਦੂਜਾ ਆਉਣਾ ਕਿ ਨਹੀਂ ਆਉਣਾ। ਮਤ ਜਾਪੈ ਸੋ ਆਵਾ ਕਿ ਨਾ ਆਵਾ, ਪਰ ਸੱਚੇ ਪਾਤਸ਼ਾਹ ਮੇਰੇ ਆਉਣ ਵਾਲੇ ਸਵਾਸ ਬਾਕੀ ਦੇ ਨੌ ਰਹਿ ਗਏ ਤੇ ਗੁਰੂ ਜੀ ਉਦੋਂ ਮੁੜ ਕੇ ਮੈਂ ਸਰੀਰ ਛੱਡ ਜਾਣਾ। ਜਦੋਂ ਕਿਹਾ ਨਾ ਮੈਂ ਸਰੀਰ ਛੱਡ ਜਾਣਾ, ਤੇ ਮਹਾਰਾਜ ਕਹਿੰਦੇ ਮਰਦਾਨਿਆਂ ਕਿਉਂ? ਕਹਿੰਦਾ ਸੱਚੇ ਪਾਤਸ਼ਾਹ ਤੁਹਾਡਾ ਬਚਨ ਸੀ ਬਈ ਧਰਤੀ ਨਹੀਂ ਆਈ ਤੇਰੇ ਵਾਸਤੇ, ਹੁਣ ਆ ਗਈ ਧਰਤੀ ਖੁਰਮੇ ਸ਼ਹਿਰ 'ਚ। ਮਹਾਰਾਜ ਕਹਿੰਦੇ ਬਾਲਿਆ ਤੂੰ ਮਰਦਾਨੇ ਦੇ ਸਵਾਸ ਗਿਣ ਤੇ ਮੈਂ ਜਾਂਦੀ ਵੇਰ ਦੀਆਂ ਮਰਦਾਨੇ ਨਾਲ ਗੱਲਾਂ ਕਰ ਲਾਂ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ, ਜਿਨ੍ਹਾਂ ਦਾ ਨਾਮ ਲੈਣ ਦੇ ਨਾਲ ਰਚਨਾ ਪਵਿੱਤਰ ਹੁੰਦੀ ਹੈ। ਸੰਤ ਬਾਬਾ ਈਸਰ ਸਿੰਘ ਜੀ ਨੇ ਆਪ ਤਾਂ ਨਾਮ ਜਪਿਆ ਹੀ ਸੀ ਵੀ ਗਿਣਤੀ ਤੋਂ ਬਾਹਰ ਸੰਤ ਬਣਾ ਕੇ ਰੱਖਦੇ। ਇਹ ਜਣੇ ਕਣੇ ਦੇ ਵਿਰਸੇ 'ਚ ਨਹੀਂ ਹੁੰਦਾ। ਬੜੇ ਬੜੇ ਕਮਾਈ ਵਾਲੇ ਮਹਾਂਪੁਰਖ ਹੈ, ਪਰ ਕਿਸੇ ਦੇ ਭਾਗਾਂ 'ਚ ਹੁੰਦਾ ਹੈ ਜਿਹਦੇ ਦਰਸ਼ਨ ਕਰਕੇ ਬੰਦਾ ਆਨੰਦ ਹੋ ਜਾਂਦਾ ਹੈ, ਜਿਹਦੀ ਸੰਗਤ ਕਰਕੇ ਕਹਵੇ ਕੋ ਸੋਭਾ ਨਹੀਂ ਦੇਖਾ ਕੀ ਪ੍ਰਵਾਨ। ਆਪਣੇ ਸਾਹਮਣੇ ਸਾਧ ਸੰਗਤ ਸ਼੍ਰੀਮਾਨ ਸੰਤ ਬਾਬਾ ਬਲਜਿੰਦਰ ਸਿੰਘ ਜੀ ਮੁੱਖ ਸੇਵਾਦਾਰ ਰਾੜਾ ਸਾਹਿਬ, ਜਿਨ੍ਹਾਂ ਦੇ ਸੰਗਤਾਂ ਕੀਰਤਨ ਨੂੰ ਉਡੀਕਦੀਆਂ। ਇਉਂ ਸਮਝੋ ਵੀ ਬਾਬਾ ਈਸ਼ਰ ਸਿੰਘ ਜੀ ਦੀ ਕਿਰਪਾ ਹੈ।
ਗੁਰੂ ਨਾਨਕ ਦੇਵ ਮਹਾਰਾਜ ਮਰਦਾਨੇ ਨੂੰ ਕਹਿੰਦੇ, ਮਰਦਾਨਿਆ ਤੇਰੇ ਨੌ ਸਵਾਸ ਰਹਿੰਦੇ ਆ ਬਾਕੀ ਦੇ, ਤੇ ਹੁਣ ਇਉਂ ਦੱਸ ਮੰਗ ਕੀ ਮੰਗਦਾ? ਜਦੋਂ ਕਹਿਣਾ ਵੀ ਮੰਗ ਕੀ ਮੰਗਦਾ, ਤੇ ਮਰਦਾਨਾ ਹੱਥ ਬੰਨ੍ਹ ਕੇ ਕਹਿੰਦਾ, ਸੱਚੇ ਪਾਤਸ਼ਾਹ ਜਿਵੇਂ ਨਾ ਮੈਨੂੰ ਚੁਰੰਜਾ ਸਾਲ ਆਪਦੀ ਬੁੱਕਲ 'ਚ ਰੱਖਿਆ, ਚੁਰੰਜਾ ਸਾਲ ਰਬਾਬ ਵਜਾਈ, ਸੱਚੇ ਪਾਤਸ਼ਾਹ ਜਿਵੇਂ ਮੈਨੂੰ ਚੁਰੰਜਾ ਸਾਲ ਆਪਦੀ ਬੁੱਕਲ 'ਚ ਰੱਖਿਆ ਤੇ ਆਪ ਜੀ ਨੇ ਉੱਨੀ ਰਾਗਾਂ ਦੇ ਵਿੱਚ ਬਾਣੀ ਗਾਈ ਹੈ, ਤੇ ਮਹਾਰਾਜ ਮੇਰੇ ਤੇ ਕਿਰਪਾ ਕਰਿਓ, ਮੈਨੂੰ ਦਰਗਾਹ 'ਚ ਵੀ ਆਪਦੀ ਬੁੱਕਲ 'ਚ ਰੱਖਿਓ। ਜਦੋਂ ਕਿਹਾ ਨਾ ਵੀ ਦਰਗਾਹ 'ਚ ਵੀ ਆਪਦੀ ਬੁੱਕਲ 'ਚ ਰੱਖਿਓ, ਤੇ ਮਹਾਰਾਜ ਕਹਿੰਦੇ, ਮਰਦਾਨਿਆ ਤੂੰ ਤਾਂ ਸਾਡੀ ਸੰਗਤ ਕੀਤੀ, ਸਾਡੇ ਨਾਲ ਰਿਹਾ। ਕਹਿੰਦੇ ਸਾਡੀ ਖਾਤਰ ਤਾਂ ਪੰਗਤੀਆਂ ਆਉਂਦੀਆਂ, ਗੁਰੂ ਨਾਨਕ ਜਨ ਸੁਣਿਆ ਪੇਖਿਆ। ਜਿਵੇਂ ਬਾਬੇ ਬੁੱਢੇ ਨੂੰ ਛੇਵੇਂ ਪਾਤਸ਼ਾਹ ਨੇ ਕਿਹਾ ਸੀ। ਜਦੋਂ ਮਹਾਰਾਜ ਛੇਵੇਂ ਵਾਹਿਗੁਰੂ ਮਰਦਾਨੇ ਨੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਾਹਮਣੇ ਸਰੀਰ ਛੱਡਿਆ ਤੇ ਸਾਧ ਸੰਗਤ ਆਓ ਧਾਰਨਾ ਪੜ੍ਹ ਕੇ ਸਮਾਪਤੀ ਕਰਕੇ, ਸਮਾਂ ਹੋ ਗਿਆ, ਗੱਜ ਵੱਜ ਕੇ ਬੋਲਿਓ। ਮਹਾਂਪੁਰਖ ਪਹੁੰਚੇ ਆ, ਮਹਾਂਪੁਰਖ ਦੇ ਬੈਠ ਮਹਾਂਪੁਰਖਾਂ ਦੇ ਬੈਠਿਆਂ ਆਪਣੇ ਵਰਗੇ ਬੰਦੇ ਕੀਰਤਨ ਨਹੀਂ ਕਰ ਸਕਦੇ। ਕਿਉਂ? ਕਮਾਈ ਹੁੰਦੀ ਆ ਮਹਾਂਪੁਰਖਾਂ ਦੀ। ਸਾਧ ਸੰਗਤ ਜਦੋਂ ਮਰਦਾਨੇ ਨੇ ਸਰੀਰ ਛੱਡਿਆ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਕੋਲੇ ਬੈਠੇ ਹੋਣੇ ਆ, ਗੱਜ ਵੱਜ ਕੇ ਬੋਲਿਓ। ਉਹ ਨਾ ਰੋਵੋ ਨਾ ਰੋਵੋ ਸਾਧੂ ਚੱਲੇ ਆ ਘਰ, ਨਾ ਰੋਵੋ ਨਾ ਰੋਵੋ ਸਾਧੂ ਚੱਲੇ ਘਰ ਆਪਣੇ।
ਨਾ ਰੋਵੋ ਸਾਧੂ ਚੱਲਿਆ ਘਰ ਆਪਣੇ, ਨਾ ਰੋਵੋ ਨਾ ਰੋਵੋ।
ਓ ਨਾ ਰੋਵੋ ਨਾ ਰੋਵੋ ਸਾਧੂ ਚੱਲੇ ਆ ਘਰ ਆਪਣੇ, ਨਾ ਰੋਵੋ ਨਾ ਰੋਵੋ ਸਾਧੂ ਚੱਲੇ ਆ ਘਰ ਆਪਣੇ।
ਕਬੀਰ ਸੰਤ ਮੋਹਿ ਕਿਆ ਰੋਈਐ, ਜੋ ਆਪਣੇ ਗ੍ਰਹਿ ਜਾਏ। ਰੋਵੋ ਸਾਕਤ ਬਾਪ, ਜੋ ਘਾਟਾ ਘਾਟ ਬਕਾਇ। ਮਹਾਂਪੁਰਖਾਂ ਦੀ ਸੰਗਤ, ਸੰਤ ਬਾਬਾ ਈਸ਼ਰ ਸਿੰਘ ਜੀ ਦੀ ਸੰਗਤ। ਮੈਂ ਬੇਨਤੀ ਕੀਤੀ ਬਈ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਜਦੋਂ ਬਾਬਾ ਕਿਰਪਾਲ ਸਿੰਘ ਜੀ ਦੀ ਬਰਸੀ ਤੇ ਗਏ ਤੇ ਉਹਨਾਂ ਨੇ ਇਹੋ ਜਿਹੇ ਬਚਨ ਕੀਤੇ, ਸੰਤ ਜੈਬ ਸਿੰਘ ਹੈਰਾਨ ਹੋ ਗਿਆ। ਬੋਪਾ ਰਾਏ ਸੰਤ, ਇਹ ਬਾਬੇ ਸੁੰਦਰ ਸਿੰਘ ਤੋਂ ਪੜ੍ਹੇ ਸੀ। ਮੇਰਾ ਕਹਿਣ ਦਾ ਮਤਲਬ ਹੈ, ਮਹਾਂਪੁਰਖਾਂ ਦੀ ਸੰਗਤ ਕਰਨ ਦੇ ਨਾਲ ਘਾਲਣਾ ਨਹੀਂ ਘਾਲਣੀ ਪੈਂਦੀ। ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਕੜੂਏ ਪਿੰਡ ਗਏ, ਕੜੂਏ ਪਿੰਡ, ਉੱਥੇ ਲੋਹੇ ਦੇ ਭਾਂਡੇ ਬਣਦੇ ਆ। ਇਹ ਬਾਬਾ ਅਤਰ ਸਿੰਘ ਜੀ ਦੀ ਕਿਰਪਾ ਉਹਨਾਂ ਤੇ ਹੋਈ। ਉੱਥੇ ਬਾਬਾ ਅਜੀਤ ਸਿੰਘ ਜੀ ਆਏ ਨਥਲਪੁਰ ਵਾਲੇ, ਜਿਹਨੂੰ ਗਿਆਨੀ ਗੁਰਬਚਨ ਸੋਹਣੀ ਕਿਆ ਕਰਦੇ ਵੀ ਰੱਬ ਆਇਆ ਦੁਨੀਆ ਤੇ। ਜਦੋਂ ਸੰਤ ਗਿਆ ਅਜੀਤ ਸਿੰਘ ਜੀ ਬਾਬੇ ਅਤਰ ਸਿੰਘ ਕੋਲੇ ਗਏ, ਕਹਿੰਦੇ ਮਹਾਂਪੁਰਖੋ ਸਾਡੇ ਤੇ ਕਿਰਪਾ ਕਰ ਦਿਓ। ਕਹਿੰਦੇ ਅਜੀਤ ਸਿੰਘ ਕਾਹਦੀ? ਕਹਿੰਦੇ ਮੇਰਾ ਮੇਰਾ ਵੀ ਚਿੱਤ ਕਰਦਾ ਵੀ ਮੈਂ ਸੰਤ ਬਣ ਜਾ। ਕਹਿੰਦੇ ਆਉਂ ਦੱਸ ਬਈ ਮੱਥੇ ਟਿਕਾਉਣ ਵਾਲਾ ਸੰਤ ਬਣਨਾ ਕਿ ਨਾਮ ਜਪਣ ਵਾਲਾ? ਉਹ ਕਹਿੰਦਾ ਜੀ ਨਾਮ ਜਪਣ ਵਾਲਾ। ਕਹਿੰਦੇ ਫਿਰ ਇਉਂ ਕਰ ਬਈ ਘਰੇ ਬਹਿ ਕੇ ਗੁਰੂ ਗੁਰੂ ਜਪੀ, ਤੈਨੂੰ ਵੱਡੇ ਵੱਡੇ ਸੰਤ ਮਿਲਣ ਆਉਣਗੇ। ਬਾਬੇ ਅਤਰ ਸਿੰਘ ਜੀ ਨੇ ਬਚਨ ਕੀਤਾ, ਮੈਂ ਆਪ ਦੀਆਂ ਅੱਖਾਂ ਨਾਲ ਦੇਖਿਆ ਗਿਆਨੀ ਗੁਰਬਚਨ ਸਿੰਘ ਜੀ ਨਾਭਾ ਸਾਹਿਬ ਤੋਂ ਕਥਾ ਕਰਕੇ ਤੁਰ ਕੇ ਆਏ। ਸੰਤ ਜਰਨੈਲ ਸਿੰਘ ਤੇ ਸੰਤ ਜਵਾਲਾ ਸਿੰਘ, ਮੈਂ ਵੱਡੇ ਵੱਡੇ ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਨੂੰ। ਮੇਰਾ ਕਹਿਣ ਦਾ ਮਤਲਬ ਹੈ ਸੰਤ ਬਾਬਾ ਪ੍ਰੀਤਮ ਸਿੰਘ ਜੀ ਅੰਬੋ ਮਾਜਰੇ ਵਾਲੇ, ਉਹਨਾਂ ਨੇ ਬਾਬਾ ਹਰਨਾਮ ਸਿੰਘ ਜੀ ਦੀ ਸੰਗਤ ਕੀਤੀ ਕਿਲੇ ਵਾਲਿਆਂ ਦੀ। ਉਹਨਾਂ ਨੇ ਜਦੋਂ ਕਿਲੇ ਵਾਲਿਆਂ ਦੀ ਸੰਗਤ ਕੀਤੀ ਤੇ ਬਾਬੇ ਹਰਨਾਮ ਸੋਹਣੀ ਕਹਿੰਦੇ ਪ੍ਰੀਤਮ ਸਿੰਘ ਸੰਤ ਬਣਨਾ? ਕਹਿੰਦਾ ਬਾਬਾ ਜੀ ਕਰ ਦਿਓ ਕਿਰਪਾ। ਕਹਿੰਦੇ ਐਂ ਕਰੀ ਜੇ ਸੰਤ ਬਣਨਾ ਨਾ ਤੇ ਮੰਜੇ ਤੇ ਢੂਈ ਨਾ ਲਾ ਕੇ ਦੇਖੀ। ਉਹਨਾਂ ਦਾ ਭਤੀਜਾ ਕਹਿੰਦਾ ਬਾਬਾ ਜੀ ਅਸੀਂ ਨਹੀਂ ਮੰਜੇ ਤੇ ਪਏ ਦੇਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ ਸਨ ਬਹੁਤ ਹੀ ਸਤਿਕਾਰਯੋਗ Sant Baba Avtar Singh Ji Dhulkot ਵਾਲੇ ਮਹਾਂਪੁਰਸ਼ ਬਾਬਾ ਜੀ ਦਾ ਸਮੁੱਚੇ ਹੀ ਜਥੇ ਦਾ ਬਹੁਤ ਬਹੁਤ ਧੰਨਵਾਦ। ਉਪਰੰਤ ਆਓ ਆਪ ਸਾਰੇ ਵਡਭਾਗੇ ਹੋ ਜਿਨ੍ਹਾਂ ਨੇ ਕੱਲ ਵੀ ਦੀਵਾਨਾਂ ਵਿੱਚ ਸਾਰਾ।